ਨਸ਼ਾ ਸਮਗਲਰ ਹੈ ਮਲਕੀਤ ਸਿੰਘ ਤੇ ਉਹਦਾ ਬੇਟਾ ਹੈਪੀ, ਇਹਨਾਂ ਦੇ ਉੱਪਰ ਕੁੱਲ ਮਿਲਾ ਕੇ ਜਿਹੜੇ ਇੱਥੇ ਬਾਰਾਂ ਪਰਚੇ ਦਰਜ ਹੈ, ਜਿਨ੍ਹਾਂ ਤੋਂ ਤਕਰੀਬਨ ਪੰਜ ਪਰਚੇ ਐਨਡੀਪੀਐਸ ਦੇ, ਐਕਸਾਈਜ਼ ਦੇ ਤੇ ਬਾਕੀ ਲੜਾਈ ਝਗੜੇ ਦੇ ਪਰਚੇ ਹੈਗੇ ਇਹਨਾਂ ਦੇ। ਇਹ ਬੜੇ ਵੱਡੇ ਲੈਵਲ ਤੇ ਪਹਿਲਾਂ ਤੋਂ ਹੀ ਨਸ਼ੇ ਦਾ ਤੇ ਸ਼ਰਾਬ ਦਾ ਕੰਮ ਕਰਦੇ ਸੀਗੇ। ਹੁਣ ਇਹਨਾਂ ਨੇ ਜਿਹੜਾ ਉਸ ਤੋਂ ਕਮਾਈ ਕੀਤੀ, ਪੈਸਾ ਵਗੈਰਾ, ਉਹ ਵੀ ਸਾਰਾ ਆਪਣਾ ਇੱਥੇ ਇੱਕ ਘਰ ਬਣਾਇਆ ਹੋਇਆ ਸੀਗਾ, ਜਿਹੜਾ ਕਿ ਪੂਰੀ ਤਰ੍ਹਾਂ ਰੂਲਸ ਦੀ ਵਾਇਲੇਸ਼ਨ ਕਰਦੇ ਹੋਏ ਅ, ਇੱਕ ਸਰਕਾਰੀ ਜ਼ਮੀਨ ਤੇ ਕਬਜ਼ਾ ਕਰਕੇ ਬਣਾਇਆ ਗਿਆ ਸੀਗਾ। ਉਹਨੂੰ ਅੱਜ ਜਿਹੜਾ ਹੈਗਾ ਘਰ ਨੂੰ ਬਿਲਕੁਲ ਤੋੜ ਦਿੱਤਾ ਗਿਆ ਜੀ।
ਜੀ, ਤੇ ਇਹ ਇਸ ਇੱਕ ਜੋ ਅ, ਮਲਕੀਤ ਸਿੰਘ ਉਹ ਬਾਹਰ ਨੇ ਤੇ ਅ, ਉਹਨਾਂ ਨੂੰ ਅਰੈਸਟ ਕਿੰਨਾ ਕੁ ਸਮਾਂ ਹੋ ਸਕੇਗਾ?
ਇਹ ਜਿਹੜੇ ਜਿਹੜੇ ਮੁਕੱਦਮਿਆਂ 'ਚ ਉਹ ਸੀਗਾ ਜੀ, ਅ, ਉਹਦੇ 'ਚ ਅਰੈਸਟ ਹੋਈ ਹੋਈ ਹੈ, ਜਿਨ੍ਹਾਂ 'ਚ ਵਾਂਟਡ ਆ, ਅਸੀਂ ਜਲਦੀ ਉਹਨੂੰ ਅਰੈਸਟ ਵੀ ਕਰ ਲਾਂਗੇ। ਹੋਰ ਕਿਸੇ ਤਰੀਕੇ ਦੀ ਲਗੁੱਟ ਜ਼ਰੂਰਤ ਹੋਈ
ਸਰ, ਇੱਕ ਜਿਹੜਾ ਡਿਮੋਲਿਸ਼ ਹੈ ਕੀਤਾ ਗਿਆ ਘਰ, ਇਹ ਐਨਡੀਪੀਐਸ ਤਹਿਤ ਕਾਰਵਾਈ ਹੋਈ ਹੈ ਜਾਂ ਫਿਰ ਅ, ਜੋ ਗਲਤ ਜਗ੍ਹਾ ਤੇ ਉੱਤੇ ਜ-
ਨਹੀਂ। ਦੇਖੋ, ਕਾਰਵਾਈ ਜਿਹੜੀ ਹੈਗੀ ਐਨਡੀਪੀਐਸ ਦੇ ਤਹਿਤ ਕੋਈ ਇਦਾਂ ਦੀ ਉਹ ਨਹੀਂ ਹੈਗੀ, ਲੇਕਿਨ ਇਹ ਜਿਹੜੇ ਜਿੰਨੇ ਵੀ ਨਸ਼ਾ ਸਮਗਲਰ ਨੇ, ਇਹ ਆਪਣੇ ਇਸ ਤਰ੍ਹਾਂ ਨੂੰ ਜਿਹੜੀ ਕਾਲੀ ਕਮਾਈ ਦਾ ਹਿੱਸਾ ਹੁੰਦਾ ਹੈ, ਉਹਦੇ 'ਚ ਕਿਉਂਕਿ ਇਹਨਾਂ ਨੂੰ ਕੋਈ ਪਰਮਿਸ਼ਨ ਵਗੈਰਾ ਮਿਲਦੀ ਨਹੀਂ ਹੈਗੀ, ਤਾਂ ਇਹ ਸਾਰੇ ਰੂਲਸ ਨੂੰ ਵਾਇਲੇਟ ਕਰਦੇ ਹੋਏ ਆਪਣਾ ਉਹ ਅ, ਕਰਦੇ ਨੇ, ਮਤਲਬ ਘਰ ਵਗੈਰਾ ਇਦਾਂ ਬਣਵਾ ਲੈਂਦੇ ਨੇ ਤਾਂ ਕਿ ਇਹਨਾਂ ਦਾ।